ਤਲਵੰਡੀ ਸਾਬੋ ਤੋਂ ਅਕਾਲੀ ਦਲ ਵੱਲੋਂ ਜੀਤਮੋਹਿੰਦਰ ਸਿੰਘ ਸਿੱਧੂ ਚੋਣ ਲੜ ਰਹੇ ਨੇ, ਸਾਡੇ ਨਾਲ ਨੇ। ਸਿੱਧੂ ਸਾਹਿਬ, ਕਿਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਨੇ ਹੁਣ ਤੱਕ?
ਦੇਖੋ ਜੀ, ਇਨੀਸ਼ੀਅਲ ਟ੍ਰੈਂਡ ਹੈ, ਹਲੇ ਤਾਂ 7 ਵਜੇ ਸ਼ੁਰੂ ਹੋਈ ਹੈ। ਪਹਿਲਾਂ ਤਾਂ ਮੈਨੂੰ ਇਹ ਖੁਸ਼ੀ ਹੈ ਦੱਸਦੇ ਕਿ ਬੜਾ ਪੀਸਫੁਲੀ ਇਲੈਕਸ਼ਨ ਦਾ ਜਿਹੜਾ VOTING ਦਾ ਸਿਲਸਿਲਾ ਸ਼ੁਰੂ ਹੋਇਆ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਸ਼ਾਮ ਦੇ 6:30 ਵਜੇ ਤੱਕ ਬੜਾ ਪੀਸਫੁਲ ਤੇ ਅਮਨ ਸ਼ਾਂਤੀ ਨਾਲ ਸਾਡੀਆਂ ਇਹ ਵੋਟਾਂ ਪੈਣਗੀਆਂ। ਤੇ ਨਾਲ ਹੀ ਜੋ ਇਨੀਸ਼ੀਅਲ ਟ੍ਰੈਂਡ ਮੈਂ ਪਿੰਡਾਂ ਚੋਂ ਪਤਾ ਕੀਤਾ ਸਵੇਰ ਦਾ, ਤੇ ਅੱਜ ਮੈਂ ਹੁਣ ਰਾਊਂਡ ਸ਼ੁਰੂ ਕਰ ਰਿਹਾ ਤੇ ਮੈਨੂੰ ਲੱਗ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪੱਖ 'ਚ ਲੋਕਾਂ ਦਾ ਜਿਹੜਾ ਪ੍ਰਭਾਵ ਕਹਿ ਲਓ ਜਾਂ ਆਪਣਾ ਟ੍ਰੈਂਡ ਕਹਿ ਲਓ, ਉਹ ਮੈਨੂੰ ਲੱਗ ਰਿਹਾ ਕਿ ਜਿਵੇਂ ਜਿਵੇਂ ਦਿਨ ਵੱਧ ਰਿਹਾ, ਉਵੇਂ ਉਵੇਂ ਸਾਡੇ ਕੋਲ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਉਹ ਸਾਡੇ ਪ੍ਰਤੀ ਬੜੀ ਪੋਜ਼ਿਟਿਵ ਆ ਰਹੀਆਂ ਨੇ।
ਸਿੱਧੂ ਸਾਹਿਬ, ਐਲੀਗੇਸ਼ਨ ਤੁਹਾਡੇ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਲਗਾ ਰਹੀ ਹੈ ਕਿ ਅਕਾਲੀ ਦਲ ਧੱਕਾ ਕਰ ਰਿਹਾ ਚੋਣਾਂ ਦੇ ਅੰਦਰ।
ਤੁਹਾਡੇ ਸਾਹਮਣੇ ਹੈ ਜੀ, ਆ ਪੀਸਫੁਲ ਇੱਥੇ ਹੈ, ਜੀਵਨ ਸਿੰਘ ਵਾਲੇ ਕਿਸੇ ਪਿੰਡ 'ਚ। ਉਹੀ ਤਾਂ ਮੈਂ ਕਿਹਾ, ਜਦੋਂ ਕੋਈ ਮੁੱਦਾ ਨਹੀਂ, ਧੱਕਾ ਕਰ ਰਿਹਾ। ਤੁਹਾਡੇ ਸਾਹਮਣੇ ਕੋਈ ਧੱਕਾ, ਤੁਸੀਂ ਜਾਓ, ਮੇਰੇ ਨਾਲ ਚੱਲੋ, ਆਪਾਂ ਰਾਊਂਡ ਕੱਢਦੇ ਹਾਂ।
ਆਮ ਆਦਮੀ ਪਾਰਟੀ ਕਹਿੰਦੇ ਕਿ ਦਿਆਲ ਸਿੰਘ ਕੋਲਿਆਂਵਾਲੀ ਨੇ ਜਿਸ ਤਰ੍ਹਾਂ ਕੱਲ ਕੀਤਾ, ਉਹ ਇਨਸੀਡੈਂਟ ਨਾਲ ਬੜਾ ਉਹਨਾਂ ਨੂੰ ਇਹ ਲੱਗਿਆ ਕਿ ਇਸੇ ਤਰ੍ਹਾਂ ਇਲੈਕਸ਼ਨ 'ਚ ਹੋਊਗਾ।
ਬਿਲਕੁਲ ਗਲਤ ਗੱਲ। ਕੱਲ ਜਿਹੜਾ ਇਲਜ਼ਾਮ ਲਾਇਆ ਹੈ ਆਮ ਆਦਮੀ ਪਾਰਟੀ ਦਾ, ਉਹ ਟੋਟਲ ਡਰਾਮਾ ਸੀ। ਉਹਨਾਂ ਕੋਲੇ ਕੋਈ ਮੁੱਦਾ ਨਹੀਂ, ਉਹਨਾਂ ਨੂੰ ਕੋਈ ਆਪਣੇ ਇੱਥੇ ਪਿੰਡਾਂ 'ਚ ਸਪੋਰਟ ਨਹੀਂ ਮਿਲੀ। ਅਖੀਰ 'ਚ ਜਾ ਕੇ ਉਹਨਾਂ ਨੇ ਇਹ ਇੱਕ ਡਰਾਮਾ ਕੀਤਾ। ਕੱਲ ਫੇਰ ਸ਼ਾਮ ਨੂੰ ਖੁਦ ਹੀ ਉਹ ਕੈਂਡੀਡੇਟ ਕਹਿਣ ਲੱਗੀ ਕਿ ਮੈਂ ਮਾਫੀ ਮੰਗ ਲੈਣੀ ਆ। ਸੋ ਇਸ ਕਰਕੇ ਇਸ਼ੂਲੈਸ ਇਹਨਾਂ ਵਾਸਤੇ ਇਲੈਕਸ਼ਨ ਹੈ। ਅਸੀਂ ਬੜੇ ਇਸ਼ੂਜ਼ ਤੇ ਇਲੈਕਸ਼ਨ ਲੜਿਆ।
ਕੀ ਲੱਗਦਾ ਹੈਗਾ ਕਿਹੜੇ ਮੁੱਦੇ ਤੇ ਸਭ ਤੋਂ ਵੱਧ VOTING ਜਿਹੜੀ ਤੁਹਾਨੂੰ ਹੋ ਰਹੀ ਹੋ? ਕਿਉਂਕਿ ਨਸ਼ਾ ਇੱਕ ਮਸਲਾ ਪੰਜਾਬ 'ਚ, ਵਿਕਾਸ ਵੀ ਇੱਕ ਮਸਲਾ ਹੈਗਾ, ਤਮਾਮ ਮਸਲੇ ਨੇ। ਕਿਹੜਾ ਇਹੋ ਜਿਹਾ ਮੁੱਦਾ ਜਿਹਤੇ ਵੋਟ ਦੇ ਰਹੇ ਨੇ ਤੁਹਾਨੂੰ?
ਇੱਕ ਡਿਵੈਲਪਮੈਂਟ, ਇੱਕ ਮੇਰੀ ਆਪਦੀ ਲੋਕਾਂ ਨਾਲ ਪਹਿਚਾਨ ਜਿਹੜੀ ਪਿਛਲੇ 20 ਸਾਲ ਤੋਂ ਇਸ ਹਲਕੇ ਨਾਲ ਲਗਾਤਾਰ ਬਣਾਈ ਮੈਂ ਰੱਖੀ ਹੈ। ਹੋਰ ਕਿਸੇ ਵੀ ਉਮੀਦਵਾਰ ਨੇ ਜਾਂ ਕਿਸੇ ਵੀ ਪਾਰਟੀ ਨੇ ਇੰਨੀ ਪਹਿਚਾਨ ਪਰਸਨਲ ਤੌਰ ਤੇ ਤੇ ਵਿਚਰਨ ਦੇ ਤੌਰ ਤੇ ਤੇ ਓਨੈਸਟੀ ਐਂਡ ਇੰਟੈਗ੍ਰਿਟੀ ਐਂਡ ਕੰਮ ਕਰਨ ਵਾਲਾ ਜੋ ਮੇਰਾ ਸੁਭਾਅ ਹੈ ਤੇ ਮੈਂ ਲੋਕਾਂ ਦੇ ਕੰਮ ਕੀਤੇ ਨੇ, ਉਹਨਾਂ ਦਾ ਲੋਕੀ ਮੈਨੂੰ ਫਤਵਾ ਦੇਣਗੇ ਮੇਰੇ ਹੱਕ 'ਚ।